ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕਈ ਵਾਰ ਬੱਚੇ ਜਿੱਦ ਕਰਨ ਲੱਗ ਜਾਂਦੇ ਹੈ ਕਿ ਜਲਦੀ ਜਲਦੀ ਵਿੱਚ ਕੁਝ ਬਣਾਇਆ ਜਾਵੇ। ਅੱਧੇ ਪੌਣੇ ਘੰਟੇ ਤੋਂ ਪਹਿਲਾਂ ਕੋਈ ਵੀ ਚੀਜ਼ ਤਿਆਰ ਨਹੀਂ ਹੁੰਦੀ, ਪਰ ਇਹ ਮਜ਼ੇਦਾਰ ਜਿਹੇ ਸਨੈਕਸ ਜਿਹੜੇ ਕਿ ਬਹੁਤ ਹੀ ਜ਼ਿਆਦਾ ਟੇਸਟੀ ਨੇ, ਲਗਭਗ ਵੀਹ ਮਿੰਟਾਂ ਦੇ ਵਿੱਚ ਤਿਆਰ ਹੋ ਜਾਂਦੇ ਆ, ਕਿਉਂਕਿ ਇਹਦੇ ਲਈ ਬਸ ਤੁਹਾਨੂੰ ਆਲੂ ਹੈ ਜਿਹੜੇ ਤੁਹਾਡੇ ਉਹ ਉਬਲੇ ਹੋਣੇ ਚਾਹੀਦੇ ਹੈ ਤੇ ਮਜ਼ੇਦਾਰ ਇੰਨੇ ਬਣਦੇ ਆ ਕਿ ਜਦੋਂ ਹੀ ਬਣ ਗਏ ਤਾਂ ਬੱਚਿਆਂ ਨੇ ਝਟਪਟ ਹੀ ਖਤਮ ਕਰ ਦੇਣੇ ਆ। ਤਾਂ ਸਭ ਤੋਂ ਪਹਿਲਾਂ ਇਹਦੇ ਲਈ ਲਏ ਜੀ ਆਪਾਂ ਉਬਲੇ ਹੋਏ ਆਲੂ, ਜਿਨ੍ਹਾਂ ਨੂੰ ਮੈਂ ਸਵੇਰੇ ਹੀ ਉਬਾਲ ਲਿਆ ਸੀ। ਆਲੂ ਤੁਹਾਡੇ ਸੁੱਕੇ ਜਿਹੇ ਹੋਣੇ ਚਾਹੀਦੇ ਆ, ਮਤਲਬ ਉਹਨਾਂ ਵਿੱਚ ਪਾਣੀ ਨਾ ਹੋਵੇ। ਉਹਨਾਂ ਦਾ ਛਿਲਕਾ ਤੁਸੀਂ ਐਟ ਏ ਟਾਈਮ ਹੀ ਉਤਾਰਿਓ, ਉਬਾਲ ਜਦੋਂ ਮਰਜ਼ੀ ਲਿਓ। ਉਸ ਤੋਂ ਬਾਅਦ ਸਾਰੇ ਆਲੂਆਂ ਨੂੰ ਆਪਾਂ ਚੰਗੀ ਤਰ੍ਹਾਂ ਗ੍ਰੇਟ ਕਰ ਲਾਂਗੇ। ਤੁਹਾਡਾ ਗ੍ਰੇਟਰ ਜਿੰਨਾ ਬਰੀਕ ਹੋਵੇ ਓਨਾ ਹੀ ਜ਼ਿਆਦਾ ਵਧੀਆ। ਹਲਕਾ ਜਿਹਾ ਘਿਓ ਲਗਾ ਕੇ ਆਪਾਂ ਇਹਨੂੰ ਇੱਕ ਮੁੱਕੀ ਜਿਹੀ ਦੇ ਲਾਂਗੇ ਤਾਂ ਕਿ ਚੰਗੀ ਤਰ੍ਹਾਂ ਇਹ ਸਾਰੇ ਮੈਸ਼ ਹੋ ਜਾਣ, ਇਹਦੇ ਵਿੱਚ ਕੋਈ ਵੀ ਗੱਠ ਵਗੈਰਾ ਬਿਲਕੁਲ ਨਾ ਰਵੇ। ਥੋੜ੍ਹੇ ਜਿਹੇ ਇਹਦੇ ਵਿੱਚ ਮਸਾਲੇ ਪਾਵਾਂਗੇ, ਜਿਹਦੇ ਵਿੱਚ ਪਾਈ ਆਪਾਂ ਕਾਲੀ ਮਿਰਚ, ਚਿੱਲੀ ਫਲੇਕਸ ਪਾਵਾਂਗੇ, ਫਿਰ ਪਾਵਾਂਗੇ ਔਰੇਗੈਨੋ। ਜਿਹੜੀਆਂ ਚੀਜ਼ਾਂ ਤੁਹਾਡੇ ਕੋਲ ਨਾ ਹੋਈਆਂ ਤੁਸੀਂ ਉਹਨੂੰ ਸਕਿੱਪ ਕਰ ਦਿਓ, ਪਰ ਜੇ ਹੋਈਆਂ ਤਾਂ ਜ਼ਰੂਰ ਪਾਇਓ, ਕਿਉਂਕਿ ਇਹਦੇ ਨਾਲ ਟੇਸਟ ਬੜਾ ਹੀ ਵਧੀਆ ਆਉਂਦਾ। ਤਾਂ ਇਹਨੂੰ ਆਪਾਂ ਇੱਥੇ ਹੀ ਛੱਡ ਦਾਂਗੇ ਤੇ ਇਹਦੇ ਲਈ ਵਧੀਆ ਜਿਹਾ ਤੜਕਾ ਤਿਆਰ ਕਰਾਂਗੇ। ਦੋ ਕੁ ਚਮਚ ਲਏ ਆਪਾਂ ਛੋਟੇ ਸਰ੍ਹੋਂ ਦੇ ਤੇਲ ਦੇ, ਉਹਨੂੰ ਆਪਾਂ ਚੰਗੀ ਤਰ੍ਹਾਂ ਗਰਮ ਕਰ ਲਾਂਗੇ। ਵਿੱਚ ਭੁੰਨਾਂਗੇ ਥੋੜ੍ਹਾ ਜਿਹਾ ਜੀਰਾ, ਪੰਜ ਛੇ ਕਲੀਆਂ ਲਈਆਂ ਲਸਣ ਦੀਆਂ ਜਿਹਨੂੰ ਛੋਟਾ ਛੋਟਾ ਕੱਟ ਲਿਆ, ਦੋ ਲਈਆਂ ਹਰੀਆਂ ਮਿਰਚਾਂ ਉਹਨਾਂ ਨੂੰ ਵੀ ਬਰੀਕ ਕੱਟ ਲਿਆ। ਇਹਦੇ ਵਿੱਚ ਪਾ ਕੇ ਆਪਾਂ ਹਲਕਾ ਜਿਹਾ ਪਕਾ ਲਾਂਗੇ, ਜ਼ਿਆਦਾ ਨਹੀਂ ਪਕਾਉਣਾ, ਨਾ ਹੀ ਕਲਰ ਚੇਂਜ ਕਰਨਾ। ਗੈਸ ਨੂੰ ਇੱਥੇ ਆਪਾਂ ਬੰਦ ਕਰ ਦਾਂਗੇ। ਹੌਲੀ ਹੌਲੀ ਇੱਕ ਮਿੰਟ ਲਈ ਇਹਨੂੰ ਐਸੇ ਤਰ੍ਹਾਂ ਹੀ ਪਕਾਉਂਦੇ ਜਾਵਾਂਗੇ। ਜਦੋਂ ਹੀ ਇਹ ਠੰਡਾ ਹੋ ਗਿਆ ਤਾਂ ਇਹਨੂੰ ਇਹ ਮਸਾਲਿਆਂ ਦੇ ਵਿੱਚ ਮਿਕਸ ਕਰ ਦਾਂਗੇ। ਉਸ ਤੋਂ ਬਾਅਦ ਇਹਦੇ ਵਿੱਚ ਆਪਾਂ ਪਾਵਾਂਗੇ ਜ਼ਰੂਰੀ ਚੀਜ਼ਾਂ ਜਿਹੜੀਆਂ ਕਿ ਥੋੜ੍ਹੀਆਂ ਜਿਹੀਆਂ ਰਹਿ ਗਈਆਂ ਸੀ। ਸਭ ਤੋਂ ਪਹਿਲਾਂ ਪਾਇਆ ਆਪਾਂ ਇਹਦੇ ਵਿੱਚ ਕਾਲਾ ਨਮਕ। ਇਹਦੇ ਵਿੱਚ ਆਪਾਂ ਸਫੇਦ ਨਮਕ ਨਹੀਂ ਪਾਵਾਂਗੇ, ਕਾਲਾ ਨਮਕ ਹੀ ਤੁਸੀਂ ਆਪਣੀ ਜ਼ਰੂਰਤ ਦੇ ਅਨੁਸਾਰ ਪਾ ਲੈਣਾ ਹੈਗਾ। ਹੌਲੀ ਹੌਲੀ ਹੱਥਾਂ ਨਾਲ ਇਹਨੂੰ ਮਿਕਸ ਕਰਦੇ ਜਾਵਾਂਗੇ, ਨਾਲ ਹੀ ਆਪਣੇ ਉਬਲੇ ਹੋਏ ਆਲੂ ਹੈ ਜਿਹੜੇ ਚੰਗੀ ਤਰ੍ਹਾਂ ਮੈਸ਼ ਹੁੰਦੇ ਜਾਣਗੇ। ਉਸ ਤੋਂ ਬਾਅਦ ਇਹਦੇ ਵਿੱਚ ਥੋੜ੍ਹਾ ਜਿਹਾ ਆਪਾਂ ਗ੍ਰੇਟ ਕਰਕੇ ਪਾਵਾਂਗੇ ਚੀਜ਼, ਇਹਦੇ ਨਾਲ ਟੇਸਟ ਬੜਾ ਹੀ ਵਧੀਆ ਆਉਂਦਾ। ਅਸਲ ਵਿੱਚ ਇਹ ਗਾਰਲਿਕ ਚੀਜ਼ ਪਟੈਟੋ ਦੇ ਵਧੀਆ ਸਨੈਕਸ ਬਣ ਕੇ ਤਿਆਰ ਹੁੰਦੇ ਨੇ ਜਿਹੜੇ ਬਹੁਤ ਜ਼ਿਆਦਾ ਟੇਸਟੀ ਹੁੰਦੇ ਨੇ। ਜਦੋਂ ਹੀ ਬੱਚੇ ਮੰਗਣ ਤੁਸੀਂ ਝਟਪਟ ਇਹਨਾਂ ਨੂੰ ਬਣਾ ਕੇ ਦੇ ਸਕਦੇ ਹੋ ਤੇ ਸਾਰਾ ਸਮਾਨ ਤੁਸੀਂ ਸਟੋਰ ਕਰਕੇ ਵੀ ਰੱਖ ਸਕਦੇ ਹੋ। ਫਰੀਜ਼ਰ ਵਿੱਚ ਇਹਨਾਂ ਨੂੰ ਤਿਆਰ ਕਰਕੇ ਤੁਸੀਂ ਰੱਖ ਦਿਓ, ਜਦੋਂ ਹੀ ਬੱਚੇ ਮੰਗਣ ਤੁਸੀਂ ਐਟ ਏ ਟਾਈਮ ਇਹਨਾਂ ਨੂੰ ਫਰਾਈ ਕਰਕੇ ਬੱਚਿਆਂ ਨੂੰ ਦੇ ਸਕਦੇ ਹੋ। ਸਾਰਾ ਆਟੇ ਦੀ ਤਰ੍ਹਾਂ ਗੁੰਨ ਕੇ ਆਪਾਂ ਇੱਕ ਸਾਈਡ ਤੇ ਲਗਾ ਲਿਆ। ਹੁਣ ਆਪਾਂ ਇਹਦੇ ਲਈ ਲਵਾਂਗੇ ਚਾਰ ਪੰਜ ਬ੍ਰੈਡ, ਜਿਹੜੇ ਤੁਹਾਨੂੰ ਪਸੰਦ ਆ ਤੁਸੀਂ ਉਹ ਹੀ ਲੈ ਲਿਓ, ਬਰਾਊਨ ਲਿਓ ਚਾਹੇ ਵਾਈਟ ਲਿਓ, ਉਹ ਤੁਹਾਡੀ ਮਰਜ਼ੀ। ਮੋਟੇ-ਮੋਟੇ ਪੀਸਾਂ ਵਿੱਚ ਕੱਟ ਕੇ ਇਹਨਾਂ ਨੂੰ ਆਪਾਂ ਇੱਕ ਜੱਗ ਵਿੱਚ ਪਾ ਲਾਂਗੇ, ਚੰਗੀ ਤਰ੍ਹਾਂ ਗ੍ਰਾਈਂਡ ਕਰ ਲਾਂਗੇ ਤੇ ਬਿਲਕੁਲ ਬਰੀਕ ਪੀਸ ਲਾਂਗੇ। ਜੇ ਬ੍ਰੈਡ ਤੁਹਾਡੇ ਇੱਕ ਦੋ ਦਿਨ ਪੁਰਾਣੇ ਆ, ਥੋੜ੍ਹੇ ਜਿਹੇ ਸਖਤ ਹੈ, ਤਾਂ ਉਹਨਾਂ ਦਾ ਬਹੁਤ ਹੀ ਵਧੀਆ ਬ੍ਰੈਡ ਕ੍ਰਮਸ ਤਿਆਰ ਹੁੰਦਾ। ਉਹਦੇ ਨਾਲ ਬਾਈਂਡਿੰਗ ਵੀ ਬੜੀ ਵਧੀਆ ਹੁੰਦੀ ਹੈ ਤੇ ਬਾਕੀ ਜਿਹੜੇ ਸਨੈਕਸ ਆ ਬਹੁਤ ਜ਼ਿਆਦਾ ਕ੍ਰਿਸਪੀ ਬਣਦੇ ਨੇ।
ਚੰਗੀ ਤਰ੍ਹਾਂ ਇੱਕ ਦੋ ਮਿੰਟ ਲਈ ਲਗਾਤਾਰ ਆਪਾਂ ਗ੍ਰਾਈਂਡ ਕੀਤਾ ਤੇ ਇਹਨੂੰ ਚੂਰੇ ਦੀ ਤਰ੍ਹਾਂ ਪੀਸ ਲਿਆ ਤੇ ਬਾਹਰ ਕੱਢ ਲਿਆ। ਉਸ ਤੋਂ ਬਾਅਦ ਅੱਧੇ ਨੂੰ ਆਪਾਂ ਆਲੂਆਂ ਦੇ ਵਿੱਚ ਮਿਕਸ ਕਰਾਂਗੇ। ਜਦੋਂ ਹੀ ਤੁਸੀਂ ਮਿਕਸ ਕਰਨ ਲੱਗੋਗੇ, ਇੱਕ ਮਿੰਟ ਲਈ ਲਗਾਤਾਰ ਆਟੇ ਦੀ ਤਰ੍ਹਾਂ ਇਹਨੂੰ ਗੁੰਨਦੇ ਜਾਇਓ ਤਾਂ ਕਿ ਇਹ ਸਾਰਾ ਚੰਗੀ ਤਰ੍ਹਾਂ ਇਹਦੇ ਵਿੱਚ ਮਿਲ ਜਾਵੇ। ਉਸ ਤੋਂ ਬਾਅਦ ਇਹਨੂੰ ਕਿਸੇ ਵੀ ਤੁਸੀਂ ਬਟਰ ਪੇਪਰ ਦੇ ਵਿੱਚ ਰੱਖ ਕੇ ਜਾਂ ਕੋਈ ਵੀ ਤੁਸੀਂ ਹੋਰ ਪੇਪਰ ਲੈ ਸਕਦੇ ਹੋ, ਉਹਦੇ ਉੱਪਰ ਥੋੜ੍ਹਾ ਜਿਹਾ ਘਿਓ ਲਗਾ ਲਿਓ ਤਾਂ ਇਹਨੂੰ ਫਰਿੱਜ ਦੇ ਵਿੱਚ ਪੰਜ ਸੱਤ ਮਿੰਟਾਂ ਦੇ ਲਈ ਰੱਖ ਲਿਓ। ਜਿੰਨੇ ਚਿਰ ਵਿੱਚ ਤੁਸੀਂ ਦੂਜਾ ਸਮਾਨ ਤਿਆਰ ਕਰੋਗੇ, ਓਨਾ ਕੁ ਟਾਈਮ ਰੱਖ ਲਿਓ ਤਾਂ ਕਿ ਇਹ ਸਾਰਾ ਚੰਗੀ ਤਰ੍ਹਾਂ ਮਿਕਸ ਹੋ ਜੇ ਤੇ ਥੋੜ੍ਹਾ ਜਿਹਾ ਸਖਤ ਹੋ ਜੇ, ਕਿਉਂਕਿ ਗਰਮੀ ਦਾ ਮੌਸਮ ਹੈ, ਜਿੰਨਾ ਥੋੜ੍ਹਾ ਜਿਹਾ ਸਖਤ ਹੋਊਗਾ ਓਨੇ ਹੀ ਵਧੀਆ ਸਨੈਕਸ ਬਣ ਕੇ ਤਿਆਰ ਹੋਣਗੇ। ਆਪਾਂ ਇਹਨੂੰ ਫਰਿੱਜ 'ਚ ਰੱਖਦੇ ਹਾਂ। ਉਸ ਤੋਂ ਬਾਅਦ ਆਪਾਂ ਨਾਲ ਦੀ ਨਾਲ ਹੀ ਥੋੜ੍ਹਾ ਜਿਹਾ ਜਿਹੜਾ ਇਹਦਾ ਸਮਾਨ ਸੀ ਉਹ ਤਿਆਰ ਕਰਾਂਗੇ। ਦੋ ਚਮਚ ਲਏ ਆਪਾਂ ਮੈਦੇ ਦੇ, ਬਿਲਕੁਲ ਥੋੜ੍ਹਾ ਥੋੜ੍ਹਾ ਪਾਣੀ ਪਾ ਕੇ ਆਪਾਂ ਇਹਦੀ ਸਲਰੀ ਤਿਆਰ ਕਰਾਂਗੇ। ਮੈਦੇ ਦੀ ਥਾਂ ਤੇ ਇੱਥੇ ਤੁਸੀਂ ਆਟਾ ਵੀ ਵਰਤ ਸਕਦੇ ਹੋ, ਪਰ ਦੋਨਾਂ ਚੀਜ਼ਾਂ ਦਾ ਜਿਹੜਾ ਟੇਸਟ ਹੈ ਉਹ ਵੱਖੋ ਵੱਖਰਾ ਆਊਗਾ। ਥੋੜ੍ਹਾ ਥੋੜ੍ਹਾ ਪਾਣੀ ਪਾਉਂਦੇ ਜਾਇਓ ਤਾਂ ਕਿ ਇਹਦੇ ਵਿੱਚ ਗੱਠਾਂ ਵਗੈਰਾ ਬਿਲਕੁਲ ਨਾ ਬਣਨ। ਜਦੋਂ ਇਹ ਚੰਗੀ ਤਰ੍ਹਾਂ ਮਿਕਸ ਹੋ ਗਿਆ, ਨਾ ਜ਼ਿਆਦਾ ਗਾੜ੍ਹਾ ਰੱਖਣਾ ਨਾ ਜ਼ਿਆਦਾ ਪਤਲਾ। ਫਿਰ ਇਹਦੇ ਵਿੱਚ ਜ਼ਰੂਰਤ ਅਨੁਸਾਰ ਪਾਵਾਂਗੇ ਨਮਕ, ਥੋੜ੍ਹੀ ਜਿਹੀ ਪਾਈ ਆਪਾਂ ਰੰਗ ਵਾਲੀ ਮਿਰਚ। ਰੰਗ ਵਾਲੀ ਮਿਰਚ ਆਪਾਂ ਇਸ ਲਈ ਪਾਈ ਹੈ ਤਾਂ ਕਿ ਸਨੈਕਸ ਦਾ ਜਿਹੜਾ ਕਲਰ ਹੈ ਬਹੁਤ ਹੀ ਵਧੀਆ ਆਵੇ। ਬਾਕੀ ਤੁਹਾਡੀ ਮਰਜ਼ੀ ਹੈ, ਇਹਨੂੰ ਤੁਸੀਂ ਸਕਿਪ ਵੀ ਕਰ ਸਕਦੇ ਹੋ। ਇਹਨੂੰ ਮਿਕਸ ਕਰਨ ਤੋਂ ਬਾਅਦ ਹੁਣ ਆਪਣਾ ਸਾਰਾ ਸਮਾਨ ਤਿਆਰ ਹੈ। ਇੰਨੀ ਆਪਾਂ ਫਰਿੱਜ ਵਿੱਚ ਪਿਆ ਹੋਇਆ ਆਲੂਆਂ ਵਾਲਾ ਸਾਰਾ ਮਟੀਰੀਅਲ ਬਾਹਰ ਕੱਢ ਲਿਆ ਤੇ ਇਹਦੇ ਛੋਟੇ ਛੋਟੀਆਂ ਜਿਹੀਆਂ ਬੋਲਸ ਬਣਾਉਣੀਆਂ ਸ਼ੁਰੂ ਕਰਤੀਆਂ। ਇਹਦੀ ਸ਼ੇਪ ਜੋ ਮਰਜ਼ੀ ਚਾਹੋ ਤੁਸੀਂ ਦੇ ਸਕਦੇ ਹੋ, ਜਿਹੜੀ ਬੱਚਿਆਂ ਨੂੰ ਪਸੰਦ ਹੋਵੇ ਉਸ ਤਰ੍ਹਾਂ ਦੀ ਦੇ ਦਿਓ। ਤਾਂ ਆਪਾਂ ਬੋਲਸ ਹੀ ਬਣਾਈਆਂ ਛੋਟੀਆਂ ਛੋਟੀਆਂ, ਕਿਉਂਕਿ ਇਹ ਜਲਦੀ ਵੀ ਬਣ ਜਾਂਦੀਆਂ ਤੇ ਬਾਕੀ ਬੱਚੇ ਵੱਡੇ ਆ, ਉਹਨਾਂ ਨੂੰ ਤਾਂ ਸਿਰਫ ਖਾਣ ਨੂੰ ਚਾਹੀਦਾ, ਸ਼ੇਪ ਵਗੈਰਾ ਤੱਕ ਨਹੀਂ ਮਤਲਬ ਸੀਗਾ, ਕਿਉਂਕਿ ਛੋਟੇ ਬੱਚੇ ਜ਼ਿਆਦਾ ਜਿੱਦ ਕਰਦੇ ਆ। ਜਦੋਂ ਹੀ ਆਪਾਂ ਬੋਲਸ ਬਣਾ ਕੇ ਰੱਖ ਲਈਆਂ ਤੇ ਫਿਰ ਆਪਾਂ ਇਹਨਾਂ ਨੂੰ ਡਿਪ ਕੀਤਾ ਮੈਦੇ ਵਿੱਚ। ਕਈ ਕਈ ਬੋਲਸ ਤੁਸੀਂ ਇਕੱਠੀਆਂ ਹੀ ਡਿਪ ਕਰ ਸਕਦੇ ਹੋ। ਦੇਖੋ ਇੰਨਾ ਕੁ ਮੈਦਾ ਇਹਦੇ ਉੱਪਰ ਲੱਗਿਆ, ਬਿਲਕੁਲ ਆਲੂ ਉਸੇ ਤਰ੍ਹਾਂ ਹੀ ਦਿਖ ਰਹੇ ਹੈ ਤੇ ਇਹ ਆਪਾਂ ਜ਼ਿਆਦਾ ਮੈਦਾ ਗਾੜ੍ਹਾ ਨਹੀਂ ਕੀਤਾ। ਹੌਲੀ ਹੌਲੀ ਕਰਕੇ ਆਪਾਂ ਸਾਰੀਆਂ ਬੋਲਸ ਨੂੰ ਇਸ ਤਰ੍ਹਾਂ ਮੈਦੇ ਵਿੱਚ ਕੋਟ ਕਰ ਲਿਆ। ਫਿਰ ਆਪਾਂ ਬ੍ਰੈਡ ਕ੍ਰਮਸ ਵਿੱਚ ਚੰਗੀ ਤਰ੍ਹਾਂ ਕੋਟ ਕਰਾਂਗੇ। ਜਦੋਂ ਹੀ ਤੁਸੀਂ ਇਹਨੂੰ ਬ੍ਰੈਡ ਕ੍ਰਮਸ ਵਿੱਚ ਕੋਟ ਕਰੋਗੇ ਤਾਂ ਦਬਾਇਓ ਬਿਲਕੁਲ ਨਾ, ਹੌਲੀ ਹੌਲੀ ਇਹਨੂੰ ਉੱਪਰ ਲਗਾਇਓ ਤਾਂ ਕਿ ਇਹਦੀ ਜਿਹੜੀ ਪਰਤ ਜਿਹੀ ਬਣੂਗੀ, ਜਦੋਂ ਫਰਾਈ ਕਰੋਗੇ ਉਦੋਂ ਪਤਾ ਲੱਗੂਗਾ ਤੁਸੀਂ ਕਿੰਨੇ ਜ਼ਿਆਦਾ ਵਧੀਆ ਇਹ ਤਿਆਰ ਕੀਤੇ ਨੇ। ਤਾਂ ਇਸ ਤਰ੍ਹਾਂ ਬਹੁਤ ਸਾਰੀਆਂ ਬੋਲਾਂ ਨੂੰ ਆਪਾਂ ਤਿਆਰ ਕਰ ਲਿਆ ਤੇ ਨਾਲ ਦੀ ਨਾਲ ਹੀ ਆਪਣਾ ਤੇਲ ਹੈ ਜਿਹੜਾ ਉਹ ਗਰਮ ਸੀ। ਤੇਲ ਇੱਥੇ ਤੁਹਾਡਾ ਫੁੱਲ ਗਰਮ ਹੋਣਾ ਚਾਹੀਦਾ। ਹੌਲੀ ਹੌਲੀ ਕਰਕੇ ਵਿੱਚ ਪਾਉਂਦੇ ਜਾਇਓ। ਅੰਦਰੋਂ ਆਪਣੇ ਆਲੂਆਂ ਵਗੈਰਾ ਦਾ ਸਾਰਾ ਸਮਾਨ ਪੱਕਿਆ ਹੋਇਆ, ਸਿਰਫ ਉੱਪਰੋਂ ਹੀ ਫਰਾਈ ਕਰਨਾ। ਇੱਕ ਡੇਢ ਮਿੰਟ ਵਿੱਚ ਬਣ ਕੇ ਇਹ ਤਿਆਰ ਹੋ ਜਾਂਦੇ ਆ। ਬੜਾ ਹੀ ਸੋਹਣਾ ਕਲਰ ਆਇਆ, ਜਿਸ ਹਿਸਾਬ ਨਾਲ ਆਪਾਂ ਤਿਆਰ ਕੀਤਾ ਸੀ ਉਹ ਜਿਹਾ ਹੀ ਸਮਾਨ ਬਣਿਆ ਹੈਗਾ। ਝਟਪਟ ਫਰਾਈ ਕਰਨ ਤੋਂ ਬਾਅਦ ਹੌਲੀ ਹੌਲੀ ਜਿਹੜੇ ਪੱਕ ਗਏ ਉਹਨਾਂ ਨੂੰ ਤੁਸੀਂ ਪਹਿਲਾਂ ਕੱਢ ਲਿਓ, ਜਿਹੜੇ ਘੱਟ ਪੱਕੇ ਨੇ ਉਹਨਾਂ ਨੂੰ ਤੁਸੀਂ ਥੋੜ੍ਹੀ ਦੇਰ ਬਾਅਦ ਕੱਢ ਲਿਓ। ਬਹੁਤ ਹੀ ਸੋਹਣਾ ਦੇਖੋ ਇਹਨਾਂ ਦਾ ਕਲਰ ਆਇਆ ਤੇ ਬੜੇ ਜਲਦੀ ਜਲਦੀ ਬਣ ਕੇ ਇਹ ਤਿਆਰ ਹੁੰਦੇ ਨੇ। ਮਜ਼ੇਦਾਰ ਜਿਹੇ ਸਨੈਕਸ ਬਹੁਤ ਜਲਦੀ ਬਣਦੇ ਨੇ ਤੇ ਬਹੁਤ ਥੋੜ੍ਹੇ ਸਮਾਨ ਤੋਂ ਇਹ ਤਿਆਰ ਹੁੰਦੇ ਨੇ। ਕ੍ਰਿਸਪੀ ਕਿੰਨੇ ਜ਼ਿਆਦਾ ਨੇ ਉਹ ਤੁਸੀਂ ਵੀਡੀਓ ਵਿੱਚ ਦੇਖ ਹੀ ਲਿਆ ਹੋਊਗਾ।
ਬਹੁਤ ਹੀ ਮਜ਼ੇਦਾਰ ਸਨੈਕਸ ਹੈ, ਝਟਪਟ ਵਿੱਚ ਤਿਆਰ ਹੁੰਦੇ ਆ। ਬੱਚਿਆਂ ਨੂੰ ਤੁਸੀਂ ਕਿਸੇ ਵੀ ਸੌਸ ਨਾਲ ਦੇ ਸਕਦੇ ਹੋ, ਚਾਹੇ ਇਮਲੀ ਦੀ ਸੌਸ ਨਾਲ ਦਿਓ, ਚਾਹੇ ਤੁਸੀਂ ਗ੍ਰੀਨ ਸੌਸ ਨਾਲ ਦਿਓ, ਉਹ ਤੁਹਾਡੀ ਮਰਜ਼ੀ ਹੈ। ਆਪਾਂ ਇਹਨੂੰ ਪਿਆਜ਼ ਤੇ ਮਿਰਚ, ਥੋੜ੍ਹੀ ਜਿਹੀ ਅੰਗੂਰਾਂ ਵਾਲੀ ਸੌਸ ਜਿਹੜੀ ਆਪਾਂ ਤਿਆਰ ਕੀਤੀ ਸੀ, ਉਹਦੇ ਨਾਲ ਬੱਚਿਆਂ ਨੂੰ ਸਰਵ ਕੀਤਾ। ਸਭ ਨੂੰ ਬਹੁਤ ਹੀ ਮਜ਼ਾ ਆਇਆ। ਮਜ਼ੇਦਾਰ ਜਿਹੀ ਰੈਸਪੀ ਕਿਹੋ ਜਿਹੀ ਲੱਗੀ, ਕਮੈਂਟ ਕਰਕੇ ਮੈਨੂੰ ਜ਼ਰੂਰ ਦੱਸਿਓ। ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਜ਼ਰੂਰ ਕਰ ਦਿਓ। ਹੁਣ ਝਟਪਟ ਮਜ਼ੇਦਾਰ ਜਿਹੇ ਸਨੈਕਸ ਬਣਾ ਕੇ ਬੱਚਿਆਂ ਨੂੰ ਜ਼ਰੂਰ ਖਵਾਇਓ ਤੇ ਕਮੈਂਟ ਕਰਕੇ ਦੱਸਿਓ ਤੁਹਾਡੇ ਸਨੈਕਸ ਕਿਹੋ ਜਿਹੇ ਬਣੇ, ਕਿਉਂਕਿ ਬੱਚੇ ਚਾਹੇ ਛੋਟੇ ਹੋਣ ਚਾਹੇ ਵੱਡੇ, ਇਹੋ ਜਿਹੀਆਂ ਚੀਜ਼ਾਂ ਨੂੰ ਕਦੇ ਵੀ ਮਨਾ ਨਹੀਂ ਕਰਦੇ, ਪੂਰਾ ਖੁਸ਼ ਹੋ ਕੇ ਖਾਂਦੇ ਨੇ। ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ ਤੇ ਮਿਲਦੇ ਹਾਂ ਤੁਹਾਨੂੰ ਨਵੀਂ ਵੀਡੀਓ ਦੇ ਨਾਲ। ਬਹੁਤ ਬਹੁਤ ਧੰਨਵਾਦ।